ਲਾਈਟ ਚ ਬੋਲ ਮਾ ਜੀ ਗੁਰੂ ਤਗੜੇ ਮੈਨੂੰ ਬਾਹਰ ਨਾ ਛੱਡ ਦਿਓ ਬਰੇਸ ਤੋਂ ਆਏ ਮੇਰੇ ਵੀਰਾਂ ਦੀ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਕਿ ਤੁਸੀਂ ਬੜੇ ਚੰਗੇ ਤਰੀਕੇ ਨਾਲ ਦਿਵਾਨ ਨੂੰ ਕਵਰ ਕੀਤਾ ਹੈ ਔਰ ਦਿਵਾਨ ਦੇ ਇਲੈਕਸ਼ਨ ਨੂੰ ਕਵਰ ਕੀਤਾ ਹੈ ਔਰ ਔਰ ਜਿਹੜੀ ਇਲੈਕਸ਼ਨ ਸੀਗੀ ਤੁਸੀਂ ਕੋਈ ਵਿਰੋਧੀ ਧਿਰ ਨਹੀਂ ਵੇਖੀ ਕੋਈ ਪਹਿਲੀ ਧਿਰ ਨਹੀਂ ਦੇਖੀ ਸਭ ਨੂੰ ਬਰਾਬਰ ਦਾ ਤੁਸੀਂ ਦਿੱਤੀ ਹੈ ਇਹਨਾਂ ਨੂੰ ਜਗ੍ਹਾ ਦਿੱਤੀ ਹੈ ਆਪਣੇ ਪ੍ਰਿੰਟ ਵਿੱਚ ਤੇ ਆਪਣੇ ਦੂਜੇ ਵਿੱਚ ਮੀਡੀਆ ਵਿੱਚ ਸੋ ਬੜਾ ਬੈਲੈਂਸ ਬਣਾ ਕੇ ਰੱਖਿਆ ਹੈ ਥੈਂਕ ਯੂ ਸੋ ਮਚ ਔਰ ਅੱਜ ਸਾਡੀ ਜਿੱਤ ਹੋਈ ਹੈ ਅੱਜ ਦੀਵਾਨ ਦੀ ਜਿੱਤ ਹੋਈ ਹੈ ਔਰ ਅਸੀਂ ਵਿਸ਼ਵਾਸ ਦਵਾਉਣਾ ਹੈ ਤੁਹਾਨੂੰ ਕਿ ਜਿਸ ਤਰੀਕੇ ਨਾਲ ਸਾਡੇ ਮੈਂਬਰ ਸਹਿਬਾਨ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ ਔਰ ਸੈਕੰਡ ਟਾਈਮ ਸਾਨੂੰ ਜਿਤਾਇਆ ਹੈ ਇਹਦੇ ਵਿੱਚ ਕੋਈ ਟੀਮ ਨਹੀਂ ਹੈ ਕਿਸੇ ਟੀਮ ਦੀ ਦਿੱਤੀ ਹੋਈ ਹੈ ਦੀਵਾਨ ਦੀ ਜਿੱਤ ਹੈ ਅਸੀਂ ਸਾਰੇ ਮੈਂਬਰ ਸਹਿਬਾਨ ਨੂੰ ਨਾਲ ਲੈ ਕੇ ਚੱਲਾਂਗੇ ਔਰ ਅਸੀਂ ਵੇਖਾਂਗੇ ਕਿ ਸਾਡੇ ਕੋ ਜੇ ਕਿਸੇ ਮੈਂਬਰ ਸਹਿਬਾਨ ਦੀ ਨਾਰਾਜ਼ਗੀ ਸੀਗੀ ਤੇ ਉਹ ਨਾਰਾਜ਼ਗੀ ਅਸੀਂ ਕਿਸ ਤਰ੍ਹਾਂ ਦੂਰ ਕਰਨੀ ਹੈ ਇਹ ਅਸੀਂ ਦੂਰ ਕਰਾਂਗੇ ਜੇ ਅਸੀਂ ਕਮਿਊਨੀਕੇਟ ਨਹੀਂ ਕਰ ਸਕੇ ਅਸੀਂ ਕਿੰਨੇ ਸੀ ਬਹੁਤ ਕੰਮ ਕੀਤੇ ਦੂਜੀ ਤਰ੍ਹਾਂ ਕੀ ਨਹੀਂ ਕੀਤਾ ਕਿ ਕੋਈ ਨਾ ਕੋਈ ਗੁੰਜਾਇਸ਼ ਰਹੀ ਹੋएगी ਕਮਿਊਨੀਕੇਸ਼ਨ ਦੀ ਉਹ ਕਮਿਊਨੀਕੇਸ਼ਨ ਬਣਾ ਕੇ ਰੱਖਾਂਗੇ ਦੂਜੀ ਗੱਲ ਇਹ ਹੈ ਕਿ ਮੈਂ ਹਮੇਸ਼ਾ ਇਹ ਕਹਿੰਨਾ ਕਿ ਜਿਹੜੀਆਂ ਇਹੋ ਜਿਹੀ ਸੰਸਥਾਵਾਂ ਹੁੰਦੀਆਂ ਸੋਸ਼ੀਓ ਰਿਲੀਜੀਅਸ ਇਹਨਾਂ ਵਿੱਚ ਪੋਲਿਟਿਕਲ ਪਾਰਟੀਆਂ ਦਾ ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ ਮੈਨੂੰ ਇੱਕ ਦੁੱਖ ਜਰੂਰ ਆ ਮੈਨੂੰ ਬਹੁਤ ਜ਼ਿਆਦਾ ਦੁੱਖ ਆ ਕਿ ਘੱਟੋ ਘੱਟ ਇੱਕ ਦੋ ਪੋਲਿਟਿਕਲ ਪਾਰਟੀਆਂ ਨੇ ਪੂਰਾ ਢਿਲ ਦਾ ਜ਼ੋਰ ਲਾਇਆ ਆਪਣਾ ਕਿਉਂ ਸਾਨੂੰ ਹਰਾਵੇ ਸਿਰਫ ਇਸ ਕਰਕੇ ਕਿ ਮੈਂ ਆਮ ਆਦਮੀ ਪਾਰਟੀ ਨਾਲ ਅਟੈਚ ਜਾ ਇਹ ਬੜੀ ਸ਼ਰਮਨਾਕ ਗੱਲ ਹੈ ਮੈਂ ਕਦੇ ਵੀ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਮੈਂਬਰ ਨਹੀਂ ਬਣਾਇਆ ਇਨਫੈਕਟ ਮੈਂ ਪਿਛਲੇ 2 ਸਾਲ ਚ ਕੋਈ ਨਵਾਂ ਮੈਂਬਰ ਨਹੀਂ ਬਣਾਇਆ ਮੈਨੂੰ ਵਿਸ਼ਵਾਸ ਸੀਗਾ ਕਿ ਸਾਡੇ ਕੰਮ ਜਿਹੜੇ ਉਹ ਬੋਲਣਗੇ ਔਰ ਪੁਰਾਣੇ ਮੈਂਬਰ ਜਿੰਨੇ ਕਹੇ ਸਾਡੇ ਕੋਲ 490 ਉਹ ਸਾਨੂੰ ਵੋਟ ਪਾਉਣਗੇ ਔਰ ਸੱਚ ਹੋਇਆ ਮੇਰਾ ਵਿਸ਼ਵਾਸ ਸੱਚਾ ਨਿਕਲਿਆ ਮੇਰਾ ਪਰਮਾਤਮਾ ਤੇ ਵਿਸ਼ਵਾਸ ਬਹੁਤ ਜ਼ਿਆਦਾ ਵਧਿਆ ਹੈ ਅੱਡੇ ਕੀ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਸਿਆਸੀ ਪਾਰਟੀਆਂ ਇੰਟਰਫੇਅਰ ਕਰਦੀਆਂ ਇਹੋ ਜਿਹੇ ਧਾਰਮਿਕ ਸੰਸਥਾਵਾਂ ਵਿੱਚ ਉਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ ਨੰਗਾ ਕਰਨਾ ਚਾਹੀਦਾ ਹੈ ਇੱਕ ਇੱਕ ਬੰਦੇ ਨੂੰ ਫੋਨ ਗਏ ਨੇ ਹਾਂਜੀ ਮੈਂ ਨਾਂ ਲੈ ਦਿੰਨਾ ਜੀ ਅਕਾਲੀ ਦਲ ਦੱਸੋ ਅਕਾਲੀ ਦਲ ਇਹਦੀ ਕਦੋਂ ਦੀ ਪਾਰਟੀ ਤੁਰੇ ਹੋਣ ਢਈ ਹੈ ਔਰ ਕਿਹੋ ਜਿਹੇ ਲੀਡਰ ਬਣ ਕੇ ਰਹਿ ਗਏ ਇਹਦੇ ਜਿਹੜੇ ਸਾਡੇ ਵਰਗੀ ਸੰਸਥਾ ਨੂੰ ਜਿਹੜੀ ਇਹ ਪੋਲਿਟੀਕਲ ਹੈ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਭਾਵੇਂ ਮੈਂ ਕਿਸੇ ਪਾਰਟੀ ਨਾਲ ਅਟੈਚਡ ਹਾਂ ਪਰ ਕਦੇ ਵੀ ਕੋਸ਼ਿਸ਼ ਨਹੀਂ ਕੀਤੀ ਕਿ ਮੇਰੀ ਪਾਰਟੀ ਦਾ ਕੋਈ ਬੰਦਾ ਮੈਂਬਰ ਬਣੇ ਜੇ ਮੈਂ ਮੇਰੀ ਪਾਰਟੀ ਨੂੰ ਫਾਇਦਾ ਹੋਵੇ ਸੱਤ ਸਕੂਲ ਪੈਂਦੇ ਮੇਰੀ ਕਨਸਟਿਟੂਐਂਸੀ 'ਚ ਜੋ ਮੈਂ ਇਲੈਕਸ਼ਨ ਲੜਿਆ ਪਿਛਲੀ ਇੱਕ ਵਾਰ ਮੈਂ ਕਿਸੇ ਸੰਸਦਾਂ ਜਾ ਕੇ ਨਹੀਂ ਕਿਹਾ ਕਿ ਮੈਨੂੰ ਵੋਟ ਪਾਓ ਇੱਕ ਨੂੰ ਨਹੀਂ ਕਿਹਾ ਕਦੇ ਮੈਂ ਕਿਸੇ ਬੱਚੇ ਦੀ ਫालतू ਫੀਸ ਖਰੀ ਪਟਾਉਣ ਲਈ ਨਹੀਂ ਕਿਹਾ ਕਦੇ ਮੈਂ ਕਿਸੇ ਟੀਚਰ ਨੂੰ ਨਜਾਇਜ਼ ਪ੍ਰਤੀ ਨਹੀਂ ਕੀਤਾ ਕਿਉਂਕਿ ਇਹ ਸੰਸਦਾਂ ਨੂੰ ਮੈਂ ਪੋਲਿਟਿਕਸ ਤੋਂ ਅਲੱਗ ਰੱਖਿਆ ਲੇਕਿਨ ਇਹ ਏਡੇ ਛੋਟੇ ਹੋ ਗਏ ਨੇ ਬੋਨੇ ਹੋ ਗਏ ਨੇ ਲੀਡਰੇ ਹੋ ਗਏ ਸਪੈਸ਼ਲੀ ਅਖਾਲੀ ਦਲ ਦੇ ਕਿ ਡਰ ਗਏ ਨੇ ਸਾਹਮਣੇ ਨਹੀਂ ਆਉਂਦੇ ਪਿਛੋਂ ਵਾਰ ਕਰਦੇ ਨੇ ਸੋ ਟਾਈਮ ਆਊਟ ਇਹਨਾਂ ਨੇ ਦੇਖ ਲਿਆ ਜਾਏਗਾ ਲੇਕਿਨ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਆ ਜਿਹੜਾ ਵਿਰੋਧ ਨੂੰ ਕਿਹੜੇ ਲੀਡਰਸ਼ਿਪ ਕੰਪਨੀ ਵਾਲਾ ਤਾਂ ਕਿ ਜਬੀ ਦਾ ਜਿਹੜਾ ਚਲੋ ਜਾਂ ਦੱਸ ਦਾਂਗੇ ਤੁਹਾਨੂੰ ਗਾਂਹ ਜਾ ਕੇ ਦੱਸਾਂਗੇ गां जा दसागू चलो अजी अखो बड़ी सिंपल जी गल है कि दीवान के मेन दो मंतव ने सीखी और सी ਸੋ ਜੋ ਮਰਜੀ ਕਹਿਣ ਮੇਰੇ ਜੋ ਮੇਰੇ ਵਿਰੋਧੀ ਤੌਰ 'ਤੇ ਵਾਲੇ ਸੀਗੇ ਹੁਣ ਤੇ ਨਹੀਂ ਕੇ ਮੇਰੇ ਨਾਲ ਨੇ ਸਾਰੇ ਉਹ ਕਹਿੰਦੇ ਅਸੀਂ ਸਿੱਖੀ ਵਾਸਤੇ ਨਹੀਂ ਕੀਤਾ ਮੈਂ ਬਹੁਤ ਕੀਤਾ ਲੇਕਿਨ ਮੈਂ ਇਸ ਤੋਂ ਬਹੁਤ ਜ਼ਿਆਦਾ ਕਰਨ ਜਾਵਾਂਗਾ ਅੱਗੇ ਜੀ ਅਸੀਂ ਢਲ ਕੇ ਟੀਮ ਪੂਰਾ ਦੀਵਾਨ ਜਿਹਦੇ ਵਿੱਚ ਅਸੀਂ ਲੋਕਾਂ ਨੂੰ ਗੁਰਦੁਆਰਾ ਸਾਹਿਬ ਦਾ ਰਾਹ ਦੁਬਾਰਾ ਦਿਖਾਉਣਾ ਐ ਸਪੈਸ਼ਲੀ ਬੱਚਿਆਂ ਨੂੰ ਔਰ ਉਹਨਾਂ ਨੂੰ ਸਿੱਖੀ ਨਾਲ ਜੋੜਨਾ ਹੈ ਦੂਜੀ ਗੱਲ ਹੈ ਕਿ ਭਾਵੇਂ ਜਿੰਨੀ ਮਰਜੀ ਗੱਲ ਕਰੀਏ ਅਸੀਂ ਕਾਲਜਾਂ ਦੀ ਦੂਜੀਆਂ ਦੀ ਯੂਨੀਵਰਸਿਟੀਆਂ ਦੀ ਪਰ ਮੇਰਾ ਮੇਨ ਮਕਸਦ ਹੈ ਕਿ 12ਵੀਂ ਜਮਾਤ ਤੱਕ ਸਾਡਾ ਬੱਚਾ ਬਹੁਤ ਚੰਗਾ ਪੜ ਕੇ ਨਿਕਲੇ ਉਹਦੇ ਬਾਅਦ ਜਿਹੜੇ ਮਰਜ਼ੀ ਕਾਲਜ ਜਾਵੇ ਯੂਨੀਵਰਸਿਟੀ ਜਾਵੇ ਉਹ ਕਾਮਯਾਬ ਹੋਵੇ ਅੰਗਰੇਜ਼ੀ ਬੋਲਦਾ ਹੋਵੇ ਵਰਲਡ ਕਲਾਸ ਸਿਟੀਜ਼ਨ ਬਣੇ ਹੋਣ ਔਰ ਮੈਨਰਸ ਹੋਣ ਐਸ ਬਣਨੇ ਅਸੀਂ ਬੱਚੇ ਆਪਣੇ ਤੌਰ ਨੇ ਨੇ ਉਹਦੇ ਬਾਅਦ ਅਸੀਂ ਕਾਲਜ ਯੂਨੀਵਰਸਿਟੀ ਬਣਾਵਾਂਗੇ ਮੈਨ ਦੋ ਨੇ ਔਰ ਸਪੋਰਟਸ ਵਾਲ ਸਾਡਾ ਪਿੱਛੇ ਜੇ ਧਿਆਨ ਘੱਟ ਸੀਗਾ ਅਸੀਂ ਸਪੋਰਟਸ ਵਾਲੀ ਵੱਲ ਧਿਆਨ ਦੇਣਾ ਹੈ ਹਰ ਇੱਕ ਸਕੂਲ ਦੇ ਵਿੱਚ ਇੱਕ ਮਲਟੀ ਮੋਡੈਲਿਟੀ ਗਰਾਊਂਡ ਬਣੇਗੀ ਜਦੇ ਚ ਟੈਨ ਟੈਨਿਸ ਬੈਡਮਿੰਟਨ ਔਰ ਦੂਜਾ ਬਾਸਕਟਬਾਲ ਇੱਕੋ ਕੋਰਟ ਚ ਆਪਾਂ ਖੇਡ ਸਕਾਂਗੇ ਇਹ ਸਾਰਾ ਪਲਾਨ ਕੀਤਾ ਹੋਇਆ ਸੀ ਅਸੀਂ ਤਿੰਨ ਸਵਿਮਿੰਗ ਪੂਲ ਬਣਾਇਆ ਜਾ ਰਹੇ ਹਾਂ ਇੱਕ ਤੇ ਸ਼ੁਭਮ ਇਨਕਲੇਵ ਅੰਮ੍ਰਿਤਸਰ ਜਿਹਦੇ ਬਣਿਆ ਹੋਇਆ ਸਵਿਮਿੰਗ ਪੂਲ ਲੇਕਿਨ ਫੰਕਸ਼ਨਲ ਨਹੀਂ ਹੈ ਉਹਨੂੰ ਵੱਡਾ ਕਰਕੇ 25 ਮੀਟਰ ਦਾ ਕਰਕੇ ਉਹਦਾ ਫਿਲਟਰੇਸ਼ਨ ਪਲਾਂਟ ਲੱਗ ਰਿਹਾ ਹੈ ਇੱਕ ਅਸੀਂ ਅਨਾਉਂਸ ਕਰਤਾ ਹੁਸ਼ਿਆਰਪੁਰ ਇੱਕ ਅਸੀਂ ਤਰਨਤਾਰਨ ਬਣਾਵਾਂਗੇ ਸੋ ਇਹ ਤਿੰਨ ਤਿੰਨ ਅਕੈਡਮੀਆਂ ਸ਼ੁਰੂ ਕਰਨੀਆਂ ਨੇ ਹਾਕੀ ਅਕੈਡਮੀ 18 ਚ ਫੁੱਟਬਾਲ ਅਕੈਡਮੀ ਐਜ ਨਾਲੇਜ ਔਰ ਬਾਸਕਟਬਾਲ ਅਕੈਡਮੀ ਸਾਡੇ ਮেইন ਸਕੂਲ ਦੇ ਵਿੱਚ ਡਾਕਟਰ ਸਾਹਿਬ ਹਾਲ ਤੱਕ ਕੋਈ ਜੀ ਸਰ ਔਰ ਰਿਕਮੈਂਡੇਸ਼ਨ ਵਾਲੀ ਡਾਕਟਰ ਨਹੀਂ ਕਿਤਾ ਉਹਨੂੰ ਕਿੱਦਾਂ ਵੇਖਦੇ ਮੈਨੂੰ ਉੜਦੀ ਉੜਦੀ ਖਬਰ ਆਈ ਸੀਗੀ ਕਿ ਕੋਈ ਇਹ ਜੀ ਚਿੱਠੀ ਆਈ ਹੈ ਮੇਰਾ ਖਿਆਲ ਅਸੀਂ ਕੋਈ ਇਹੋ ਜਿਹਾ ਗਲਤ ਕੰਮ ਤੇ ਕੀਤਾ ਨਹੀਂ ਕਿ ਸਾਡੇ ਚ ਇੰਟਰਫੇਅਰ ਕੀਤਾ ਜਾਵੇ ਇੱਕ ਸਾਡੀ ਸੰਸਥਾ ਹੈ ਔਰ ਇਹਦੀ ਇਲੈਕਸ਼ਨ ਸੀਗੀ ਜਦੇ ਵਿੱਚ ਮੈਂਬਰਸ ਨੇ ਇਲੈਕਸ਼ਨ ਕਰਾਉਣੀ ਹੁੰਦੀ ਹੈ ਸੋ ਬੜੇ ਸੋਹਣੇ ਤਰੀਕੇ ਨਾਲ ਹੋ ਗਈ ਹੈ ਕੋਈ ਰੌਲਾ ਨਹੀਂ ਪਿਆ ਕੋਈ ਗੋਲਾ ਨਹੀਂ ਪਿਆ ਕਿਸੇ ਨੇ ਕੋਈ ਇਲਜ਼ਾਮ ਨਹੀਂ ਲਗਾਏ ਕਿਸੇ ਨੂੰ ਡਿਬਾਰ ਨਹੀਂ ਕੀਤਾ ਕਿਸੇ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਸੋ ਜਿਹੜੇ ਲੋਕਾਂ ਦੇ ਡਰ ਸੀਗੇ ਪਹਿਲਾਂ ਕਿ ਪ੍ਰਧਾਨ ਨੇ ਇਲੈਕਸ਼ਨ ਨਹੀਂ ਕਰਾਉਣੀ ਫਿਰ ਕਹਿੰਦੇ ਲੇਟ ਕਰਾਊਗਾ ਸਾਡੀ 17 ਨੂੰ ਟਰਮ ਕੱਲ ਸਾਡੀ ਟਰਮ ਖਤਮ ਹੁੰਦੀ ਹੈ ਔਰ ਅੱਜ ਅਸੀਂ ਇਲੈਕਸ਼ਨ ਕਰਾਤੀ ਹੈ ਸੋ ਮੇਰਾ ਮਨ ਕਹਿੰਦਾ ਮਤਲਬ ਹੈ ਕਿ ਅਸੀਂ ਲੋਕਾਂ ਦੇ ਜਿੰਨੇ ਝੂਠ ਸੀਗੇ ਪਰਦਾ ਫਾਸ਼ ਕੀਤਾ ਉਹਨਾਂ ਦੇ ਔਰ ਮੈਨੂੰ ਵਿਸ਼ਵਾਸ ਹੋਣਾ ਹੈ ਕਿ ਤੁਹਾਡਾ ਵੀ ਕਮਿਊਨੀਕੇਸ਼ਨ ਬਰਾਬਰ ਰੱਖਾਂਗੇ ਔਰ ਆਪਣੇ ਮੈਂਬਰ ਸਾਹਿਬ ਨਾਲ ਵੀ ਅਸੀਂ ਕਮਿਊਨੀਕੇਸ਼ਨ ਅਕੇ ਤੋਂ ਬਿਲਕੁਲ ਬਰਾਬਰ ਰੱਖਾਂਗੇ ਐਜੂਕੇਸ਼ਨ ਲੈਵਲ 'ਤੇ ਹੋਰ ਚੱਕਰ ਵਾਸਤੇ ਕੀ ਕੀਤਾ ਜਾਏਗਾ ਕਿਉਂਕਿ ਐਜੂਕੇਸ਼ਨ ਬਹੁਤ ਉੱਪਰ ਜਾ ਰਹੀ ਹੈ ਜੀ ਇਸ ਵੇਲੇ ਐਜੂਕੇਸ਼ਨ ਵਾਸਤੇ ਅਸੀਂ ਆਪਣੇ ਟੀਚਰਸ ਦੀ ਟ੍ਰੇਨਿੰਗ ਕੀਤੀ ਸੀ ਪਹਿਲੀ ਵਾਰ ਟੋਟਲ ਅਕ੍ਰੋਸ ਬੋਰਡ ਸਭ ਦੀ ਟ੍ਰੇਨਿੰਗ ਹੋਈ ਸੀਗੀ ਗਰਮੀਆਂ 'ਚ ਹੋਈ ਹੈ ਔਰ ਡਿਸੰਬਰ 'ਚ ਹੋਈ ਹੈ ਇਹ ਟ੍ਰੇਨਿੰਗ ਲਗਾਤਾਰ ਦਾ ਚੱਲੇਗੀ ਅਸੀਂ ਜਿਹੜੇ ਸਾਡੇ ਟੀਚਰਸ ਦੀਆਂ ਸੈਲਰੀਜ਼ ਬਹੁਤ ਘੱਟ ਸੀਗੀਆਂ ਅਸੀਂ ਵਧਾਈਆਂ ਨੇ ਅਸੀਂ ਹੋਰ ਵਧਾਵਾਂਗੇ ਔਰ ਜਿਹੜੇ ਸਾਡੇ ਟੀਚਰ ਪਰਫਾਰਮ ਕੱਟ ਕਰ ਰਹੇ ਨੇ ਉਹਨਾਂ ਨੂੰ ਅਸੀਂ ਟ੍ਰੇਨ ਬੇਫੋਰ ਵੀ ਸੇ थैंक यू। ਅੱਜ ਤੇਜੀ ਗੱਲ ਇੱਕ ਬਾਜੀ ਬੁੱਕਸ ਦੀ ਬែក ਗੱਲ ਕਰਨਾ ਚਾਹੁੰਦਾ ਕਿ ਬੁੱਕਸ ਅਸੀਂ ਵਰਲਡ ਕਲਾਸ ਲਗਾਈਆਂ ਨੇ ਸਾਡੇ ਕੋ ਪਿਛਲੇ ਸਾਲ 148 ਪਬਲਿਸ਼ਰ ਆਏ ਸੀਗੇ ਪਹਿਲੀ ਵਾਰ ਜ਼ਿੰਦਗੀ ਚ। ਔਰ ਇਸ ਸਾਲ ਸਾਡੇ ਕੋ 180 ਪਬਲਿਸ਼ਰ ਆਏ ਨੇ। ਮੈਂ ਜਾ ਕੇ ਬੁੱਕਸ ਲਗਾਈਆਂ ਕਿ ਮੇਰੇ ਤੇ ਇਲਜ਼ਾਮ ਲੱਗਣਾ ਪੈਸੇ ਲੈ ਕੇ ਆ। ਹੁਣ ਟੀਮ ਜਿੱਤ ਗਈ ਹੈ। ਟੀਮ ਦੀ ਕਮੇਟੀ ਬਣੇਗੀ। ਕਮੇਟੀ ਖੁਦ ਡਿਸਾਈਡ ਕਰਕੇ ਕਿਹੜੀ ਬੁੱਕਸ ਲਗਾਉਣੀਆਂ ਲੇਕਿਨ ਸਾਡੇ ਕੋ ਆਕਸਫੋਰਡ, ਕੇਮਬ੍ਰਿਜ ਵਰਗੇ ਪਬਲਿਸ਼ਰ ਸਾਡੇ ਕੋ ਆਏ ਨੇ। ਮੈਨੂੰ ਬੜਾ ਮਾਣ ਆ ਬੜੀ ਖੁਸ਼ੀ ਹੈ ਇਸ ਗੱ ਔਰ ਜੋ ਸਾਨੂੰ ਕੰਸੈਸ਼ਨ ਮਿਲਦਾ ਅਸੀਂ ਬੱਚਿਆਂ ਨੂੰ ਪਾਸ ਔਨ ਕਰਦੇ ਆ। ਕਹਿੰਦਾ ਜੀ ਰਾਣੇ ਧਰਨਾ ਲਾਇਆ ਸੀ ਇਹਨੂੰ ਕਿੱਦਾਂ ਵੇਖੀਏ। ਮੈਂ ਆਈ ਵਿਸ਼ ਕਿ ਉਹ ਜਿੰਨਾ ਬਾਹਰ ਬੈਠੇ ਧਰਨੇ ਦੇ ਅੰਦਰ ਬੈਠ ਕੇ ਵੀ ਸਾਡਾ ਕੰਮ ਸਾਡਾ ਕੰਮ ਕਰਦੇ ਮੋਢੇ ਨਾਲ ਮੋਢਾ ਕਈ ਲੋਕਾਂ 'ਚ ਕਈ ਲੋਕਾਂ 'ਚ ਨੁਕਸ ਹੁੰਦਾ ਉਹਨਾਂ ਤੁਹਾਡੇ ਨੁਕਸ ਕੱਢੀ ਜਾਣੇ ਆ। ਉਹਨਾਂ ਤੁਹਾਨੂੰ ਪਹਿਲਾ ਸਾਲ ਨਹੀਂ ਦੇਣੀ ਜੋ ਤੁਸੀਂ ਕੋਈ ਕੰਮ ਕਰ ਲੈਂਦੇ ਹੋ ਫਿਰ ਉਹਨਾਂ ਨੇ ਕਹਿੰਦਾ ਗਲਤ ਕਰ ਗਿਆ ਤੇ ਪਹਿਲਾ ਸਾਲ ਦੇਣ ਨਾ। ਸੋ ਮੈਂ ਸਰ ਵੀਰਨ ਆਪਣੇ ਰਿਕੁਐਸਟ ਕਰਦਾ ਮੇਰੇ ਮੈਂਬਰ ਸਹਿਬਾਨ ਨੇ ਸਾਡੇ ਕਿ ਸਾਨੂੰ ਪਹਿਲਾਂ ਦੱਸਿਆ ਕਰੋ ਵੀ ਕੀ ਕਰਨਾ ਹੈ ਕੀ ਨਹੀਂ ਕਰਨਾ ਬਾਅਦ ਬਿਨਾ ਗਦਰ ਨੁਕਸਨ ਕੱਢਿਆ ਕਰੋ ਗਲਤੀ ਕਰਾਂਗੇ ਜਰੂਰ ਨੁਕਸਨ ਕੱਢੋ ਸਾਡਾ ਸਾਥਵਾੜਾ ਐਜੂਕੇਸ਼ਨ ਦੇ ਮਾਮਲੇ 'ਚ ਬਹੁਤ ਵਧੀਆ ਕੰਮ ਕਰ ਰਿਹਾ ਪਰ ਧਰਮ ਪ੍ਰਚਾਰ ਦੇ ਮਾਮਲੇ 'ਚ ਬਹੁਤ ਪਿੱਛੇ ਹੈ ਨਹੀਂ ਪਿੱਛੇ ਨਹੀਂ ਹੈ ਜਿੰਨੀ ਸਾਨੂੰ ਸਪੀਡ ਰੱਖਣੀ ਚਾਹੀਦੀ ਸੀ ਸਗੀ ਸ਼ਾਇਦ ਅਸੀਂ ਨਹੀਂ ਰੱਖ ਸਕੇ ਮੈਂ ਤੇ ਤੁਹਾਨੂੰ ਕਹਿ ਰਿਹਾ ਅਸੀਂ ਨਹੀਂ ਕਰ ਸਕੇ ਜਿੰਨਾ ਸਾਨੂੰ ਕਰਨਾ ਚਾਹੀਦਾ ਮੈਂ ਮੰਨ ਰਿਹਾ ਇਸ ਗੱਲ ਨੂੰ ਲੇਕਿਨ ਤੁਸੀਂ 5 ਸਾਲ ਦਾ ਰਿਜ਼ਲਟ ਵੇਖੋਗੇ ਤੁਸੀਂ ਕਹੋਗੇ ਸ਼ਾਬਾਸ਼ ਜੀ ਬੜਾ ਵਧੀਆ ਕੰਮ ਕੀਤਾ ਜੀ ਇਹ ਗਾਇਆ ਇਹ ਬਿਲਕੁਲ ਕਾਮਯਾਬ ਹੋ ਗਿਆ ਜੀ ਜਿੰਨੀ ਰੋਣਾ ਪੈ ਜਾਂਦਾ ਆਰਐਫਐਸ ਸਾਹਿਬ ਜੀ ਆਪਣੇ ਹਸਪਤਾਲ ਕਰਦਾ ਹਾਂ ਜੀ ਬਾਜ਼ੀਆ ਦਾ ਵਿਕਾਸ ਹੋ ਜਾਂਦਾ ਹੈ ਕਾਨਪੁਰ ਦਿੱਲੀ ਕਾਨਪੁਰ ਜਿਹੜਾ ਉਹਨਾਂ ਤੋਂ ਆਰਐਫਐਸ ਇੱਕ ਕੋਈ ਹੋਣਾ ਦਾ ਵੀ ਇਹਨਾਂ ਕੀਤਾ ਕੱਖ ਨਹੀਂ ਮੈਂ ਇੱਕ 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 35 ਇੱਕ ਬੈਂਤੀ ਮੈਂ ਮੇਰੇ ਦੇਖੋ ਸਾਡੇ ਮੈਂਬਰ ਕਾਨਪੁਰ ਨੇ ਦਿੱਲੀ ਨੇ ਬੰਬਈ ਨੇ ਈਵਨ ਦੁਬਈ ਨੇ ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਭ ਨੇ ਟਾਈਮ ਕੱਢ ਕੇ ਪੈਸੇ ਖਰਚ ਕੇ ਟਿਕਟਾ ਲੈ ਕੇ ਤੇ ਸਾਡੇ ਕੋ ਆਏ ਨੇ ਮੈਂ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਔਰ ਆਈ ਵਿਲ ਮੇਕ ਸ਼ੋਰ ਕਿ ਅਸੀਂ ਤੁਹਾਡੇ ਨਾਲ ਇੰਟਰੈਕਟ ਕਰੀਏ ਦੁਬਾਰਾ-ਦੁਬਾਰਾ ਕਿਉਂਕਿ ਜਿਹੜੇ ਆਊਟ ਆਫ ਸਾਈਟ ਆਊਟ ਆਫ ਮਾਈਂਡ ਹੋ ਜਾਂਦੇ ਨੇ ਆਊਟ ਆਫ ਸਾਈਟ ਆਊਟ ਆਫ ਮਾਈਂਡ ਸਿਖਲੇ 5 ਸਾਲ ਨਹੀਂ ਹੋਣਦਾਂਗੇ ਤੁਹਾਡੀ ਜਿੱਤ ਨੂੰ ਸਿਆਸੀ ਪਾਰਟੀ ਦੇ ਨਾਲ ਜੋੜਿਆ ਜਾ ਰਿਹਾ ਉਹ ਨਹੀਂ ਕਹਿਣਾ ਚਾਹੁੰਦੇ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਉਹਨਾਂ ਨੂੰ ਬਹੁਤ ਸ਼ਰਮ ਆਣੀ ਚਾਹੀਦੀ ਆ ਮੈਂ ਕਿਸੇ ਪਾਰਟੀ ਦਾ ਨਹੀਂਗਾ ਮੈਂ ਦੀਵਾਨ ਦਾ ਜੇ ਇੱਥੇ ਜਦੋਂ ਮੈਂ ਦੀਵਾਨ ਉਹ ਤਾਂ ਮੈਂ ਕਿਸੇ ਪਾਰਟੀ ਦੇ ਨਹੀਂ ਹੁੰਦਾ ਉਹ ਤਾਂ ਮੈਂ ਡਾਕਟਰ ਨਹੀਂ ਹੁੰਦਾ ਕੁਝ ਨਹੀਂ ਹੁੰਦਾ ਸਿਰਫ ਮੈਂ ਗੁਰੂ ਦਾ ਸਿੱਖ ਹੁਣਾਦਾਂ ਕਿੰਨਾ ਦਾਨਸ ਰੱਖੋਗੇ ਤੁਹਾਡਾ ਬੈਲੈਂਸ ਤੁਸੀਂ ਮੇਰੇ ਕੋਲ 2 ਸਾਲ ਚ ਤੁਸੀਂ ਮੈਨੂੰ ਮਿਲਦੇ ਰਹਿੰਦੇ ਹੋ ਮੈਂ ਤੁਹਾਨੂੰ ਸਾਰੀ ਗੱਲਾਂ ਦੱਸੀਆਂ ਕਿ ਮੈਂ ਕੋਈ ਕਿਹਦੀ ਫੀਸ ਨਹੀਂ ਕਟਾਈ ਨਜਾਇਜ਼ ਕੋਈ ਫालतू ਪਰਤੀ ਨਹੀਂ ਕੀਤੀ ਆਪਣੇ ਸਕੂਲਾਂ ਜਾ ਕੇ ਵੋਟਾਂ ਨਹੀਂ ਮੰਗੀਆਂ ਪਰ ਬਿਲਕੁਲ ਮੈਂ ਲੋਕਾਂ ਨੂੰ ਕਿਹਾ ਹੈ ਮੇਰੇ ਹਲਕੇ ਦੇ ਲੋਕ ਜਾਣਦੇ ਨੇ ਇੱਥੇ ਬੈਠੇ ਕਾਫੀ ਸਾਰੇ ਉਹ ਜਾਣਦੇ ਨੇ ਮੈਂ ਕਿਹਾ ਹੋਇਆ ਕਿ ਦਿਵਾਨ ਅਲੱਗ ਹੈ ਔਰ ਮੇਰੀ ਕੌਨਫਰੈਂਸੀ ਅਲੱਗ ਹੈ ਥੈਂਕ ਯੂ ਫਾਰ ਬਹੁਤ ਸਾਰੇ ਮਹਿਲਾ ਮੈਂ ਪਰ ਕਿਸੇ ਵੀ ਉਦੇ ਦੇ ਉੱਤੇ ਕੋਈ ਮਹਿਲਾ ਉਮੀਦਵਾਰ ਨਹੀਂ ਬਣੀ ਸੜਕੋ ਮਹਿਲਾ ਉਮੀਦਵਾਰ ਸੜਕੋ ਮਹਿਲਾਵਾ ਬਹੁਤ ਘਟ ਨੇ ਇਹ ਸ਼ਰਮ ਵਾਲੀ ਗੱਲ ਹੈ ਪਰ ਜਿਵੇਂ ਮੈਂ ਕਿਹਾ ਕਿ ਪਿਛਲੇ 2 ਸਾਲ ਚ ਮੈਂ ਨਵਾਂ ਮੈਂਬਰ ਬਣਾਇਆ ਹੀ ਕੋਈ ਨਹੀਂ ਉਹਨ ਬਣਾਵਾਂਗੇ ਉਹਦੇ ਮਹਿਲਾਵਾ ਜਗਾਂ ਲਾਗੇ ਔਰ ਉਹਨਾਂ ਨੂੰ ਪਹਿਲ ਦੇ ਤੌਰ ਤੇ ਅਸੀਂ ਕਮੇਟੀਆਂ ਚ ਪਾਵਾਂਗੇ ਲਾਡੀ ਥੈਂਕ ਯੂ ਥੈਂਕ ਯੂ